ਇਹਦੀ ਤਾਂ ਲੱਗ ਜੂ ਭਾਈ, ਇਹਦੀ ਜ਼ੀਰੋ ਤੇਰਾਂ ਤਾਂ ਹੋ ਜਾਣੀ। ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਮੈਨੂੰ ਜੋ ਲੱਗਦਾ ਹੈ, ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।
ਪੰਜਾਬ ਦਾ ਅਗਲਾ ਮੁੱਖ ਮੰਤਰੀ ਕੁਲਤਾਰ ਸਿੰਘ ਸੰਧਵਾਂ ਹੋਵੇਗਾ, ਇਹ ਭਵਿੱਖਬਾਣੀ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਕੀਤੀ ਹੈ। ਦਰਅਸਲ ਮੀਡੀਆ ਨਾਲ ਗੱਲਬਾਤ ਦੌਰਾਨ ਜਦ ਪੱਤਰਕਾਰਾਂ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਹਾਲਾਤ, ਸੀਐਮ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੇ ਮਾਨ ਦੇ ਚੋਣਾਂ ਵਿੱਚ ਤੇਰਾਂ ਜ਼ੀਰੋ ਨਾਲ ਸੀਟਾਂ ਜਿੱਤਣ ਦੇ ਦਾਅਵਿਆਂ ਬਾਰੇ ਸਵਾਲ ਕੀਤਾ ਤਾਂ ਮਜੀਠੀਆ ਨੇ ਵੀ ਅੱਗਿਓਂ ਸਿਆਸੀ ਭਵਿੱਖਬਾਣੀ ਕਰ ਦਿੱਤੀ ਤੇ ਕਹਿ ਦਿੱਤਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਵੇਗਾ ਤੇ ਜੇਕਰ ਆਮ ਆਦਮੀ ਪਾਰਟੀ ਨੂੰ ਹੀ ਮੁੜ ਮੁੱਖ ਮੰਤਰੀ ਬਣਾਉਣ ਦਾ ਮੌਕਾ ਮਿਲਿਆ ਤਾਂ ਪੰਜਾਬ ਦਾ ਅਗਲਾ ਮੁੱਖ ਮੰਤਰੀ ਕੁਲਤਾਰ ਸਿੰਘ ਸੰਧਵਾਂ ਹੋਣਗੇ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ।
ਤੁਸੀਂ ਅਕਸਰ ਸਿਆਸੀ ਭਵਿੱਖਬਾਣੀਆਂ ਕਰਦੇ ਹੋ, ਅਜਿਹੇ ਜਦੋਂ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ, ਤੁਹਾਡੀ ਕੀ ਭਵਿੱਖਬਾਣੀ ਹੈ?
ਇਹਦੀ ਤਾਂ ਲੱਗ ਜੂ ਭਾਈ, ਇਹਦੀ ਜ਼ੀਰੋ ਤੇਰਾਂ ਤਾਂ ਹੋ ਜਾਣੀ। ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ ਹੈ, ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਿਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।
ਤੁਸੀਂ ਅਕਸਰ ਸਿਆਸੀ ਭਵਿੱਖਬਾਣੀਆਂ ਕਰਦੇ ਹੋ, ਅਜਿਹੇ ਜਦੋਂ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ, ਤੁਹਾਡੀ ਕੀ ਭਵਿੱਖਬਾਣੀ ਹੈ?
ਇਹਦੀ ਤਾਂ ਲੱਗ ਜੂ ਭਾਈ, ਇਹਦੀ ਜ਼ੀਰੋ ਤੇਰਾਂ ਤਾਂ ਹੋ ਜਾਣੀ। ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ ਹੈ, ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਿਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।